ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਆਰਿਓ ਜੀਓ, ਵਾਹਿਗੁਰੂ ਕਿੰਨਾਂ ਨੂੰ ਜ਼ਿਆਦਾ ਪਿਆਰ ਕਰਦਾ, ਆਪਾਂ ਵਿਚਾਰ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਕੋਈ ਪਰਮਾਤਮਾ ਦਾ, ਵਾਹਿਗੁਰੂ ਦਾ ਪਿਆਰਾ ਅੰਦਰ ਬੈਠ ਕੇ ਕਮਰੇ ਦੇ ਵਿੱਚ ਬਹੁਤ ਸਿਮਰਨ ਕਰਿਆ ਕਰੇ, ਕਰਦਾ ਰਿਹਾ। ਸਾਲਾਂ ਦੀ ਸਾਲ ਉਹਨੇ ਸਿਮਰਨ ਕੀਤਾ ਤੇ ਵਾਹਿਗੁਰੂ ਨੂੰ ਯਾਦ ਕਰਦਾ ਕਿ ਮੈਨੂੰ ਵਾਹਿਗੁਰੂ ਜੀ ਦਰਸ਼ਨ ਦੇਣ। ਸੋ ਇੱਕ ਦਿਨ ਰਾਤ ਨੂੰ ਉਹ ਬੰਦਗੀ ਕਰ ਰਿਹਾ ਸੀ, ਸਿਮਰਨ ਕਰ ਰਿਹਾ ਸੀ। ਤਾਂ ਕੀ ਹੋਇਆ, ਰਾਤ ਕਾਲੀ ਬੋਲੀ ਸੀ, ਇਕਾਂਤ ਸੀ। ਕਿਸੇ ਨੇ ਆ ਕੇ ਉਹਦਾ ਬੂਹਾ ਖੜਕਾਇਆ ਤੇ ਉਹ ਸਿਮਰਨ ਕਰਨ ਵਾਲੇ ਨੇ ਬੂਹਾ ਖੋਲ੍ਹਿਆ ਤਾਂ ਸਾਹਮਣੇ ਕੀ ਦੇਖਦਾ ਹੈ, ਕੋਈ ਬੰਦਾ ਆਇਆ ਹੈ ਅਣਪਛਾਤਾ, ਅਜਨਬੀ। ਉਹਦੇ ਹੱਥ ਵਿੱਚ ਰਜਿਸਟਰ ਹੈ ਤੇ ਰਜਿਸਟਰ ਦੇਖ ਕੇ ਉਹ ਬੰਦਗੀ ਕਰਨ ਵਾਲਾ, ਸਿਮਰਨ ਕਰਨ ਵਾਲਾ ਪਿਆਰਾ ਕਹਿਣ ਲੱਗਿਆ ਕਿ ਤੁਸੀਂ ਕੌਣ ਹੋ? ਇਸ ਸਮੇਂ ਟਿਕੀ ਰਾਤ ਵਿੱਚ, ਅੱਧੀ ਰਾਤ ਵਿੱਚ ਕਿਵੇਂ ਆਏ ਹੋ ਮੇਰੇ ਕੋਲ? ਤੇ ਉਹ ਕਹਿਣ ਲੱਗਾ ਕਿ ਮੈਂ ਪ੍ਰਮਾਤਮਾ ਦੇ ਪਿਆਰਿਆਂ ਨੂੰ ਮਿਲਦਾ ਫਿਰਦਾ ਹਾਂ। ਇਸ ਰਜਿਸਟਰ ਦੇ ਵਿੱਚ ਉਹਨਾਂ ਦੇ ਨਾਮ ਨੇ ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਨੇ। ਅੱਛਾ, ਪਰਮਾਤਮਾ ਨੂੰ ਪਿਆਰ ਤਾਂ ਮੈਂ ਵੀ ਕਰਦਾ ਹਾਂ, ਮੈਂ ਭਗਤੀ ਕਰਦਾ ਹਾਂ, ਮੇਰਾ ਨਾਮ ਹੈ। ਤਾਂ ਉਹ ਰਜਿਸਟਰ ਲੈ ਕੇ ਆਉਣ ਵਾਲਾ ਅਜਨਬੀ ਕਹਿਣ ਲੱਗਿਆ ਕਿ ਹਾਂ, ਜੇ ਤੂੰ ਪਰਮਾਤਮਾ ਨੂੰ ਪਿਆਰ ਕਰਦਾ ਹੈ, ਤੇਰਾ ਨਾਮ ਵੀ ਇਹਦੇ ਵਿੱਚ ਜ਼ਰੂਰ ਹੋਵੇਗਾ। ਬੰਦਗੀ ਕਰਨ ਵਾਲੇ ਨੇ ਉਸ ਤੋਂ ਰਜਿਸਟਰ ਫੜਿਆ, ਦੇਖਿਆ ਕਿ ਸੱਚਮੁੱਚ ਹੀ ਬਹੁਤ ਲੋਕਾਂ ਦੇ, ਬਹੁਤ ਪਿਆਰਿਆਂ ਦੇ, ਸਿਮਰਨ ਕਰਨ ਵਾਲਿਆਂ ਦੇ ਨਾਮ ਨੇ। ਦੇਖਦਾ ਰਿਹਾ, ਦੇਖਦਾ ਰਿਹਾ, ਇੱਕ ਪੰਨਾ ਥੱਲ, ਦੂਜਾ ਥੱਲ, ਤੀਜਾ ਥੱਲ, ਹੌਲੀ ਹੌਲੀ ਜਦ ਦੇਖਿਆ ਲਾਸਟ ਦੇ ਵਿੱਚ ਉਹਦੇ ਆਪਣਾ ਨਾਮ ਲਿਖਿਆ ਦੇਖਿਆ। ਉਹਨੇ ਸੋਚਿਆ ਕਿ ਮੈਂ ਤਾਂ ਸਿਮਰਨ ਬਹੁਤ ਕਰਦਾ ਹਾਂ, ਮੇਰਾ ਲਾਸਟ ਵਿੱਚ ਨਾਮ ਕਿਉਂ ਹੈ? ਉਦਾਸ ਹੋਇਆ। ਪਰ ਦੋ ਪਲ ਬਾਅਦ ਹੀ ਉਹ ਖੁਸ਼ ਵੀ ਹੋ ਗਿਆ ਕਿ ਚਲੋ, ਇਹ ਪਰਮਾਤਮਾ ਦੇ ਦਰਗਾਹ ਦੇ ਵਿੱਚੋਂ ਰਜਿਸਟਰ ਆਇਆ ਹੈ, ਮੇਰੀ ਬੰਦਗੀ, ਮੇਰਾ ਭਜਨ ਮਨਜ਼ੂਰ ਤਾਂ ਹੋ ਰਿਹਾ ਹੈ, ਜੇ ਮਨਜ਼ੂਰ ਹੋ ਰਿਹਾ ਹੈ, ਪਰਮਾਤਮਾ ਮੈਨੂੰ ਦੇਖਦਾ ਹੈ, ਮੇਰੀ ਹਾਜ਼ਰੀ ਲਾਉਂਦਾ ਹੈ, ਤਾਂ ਹੀ ਇਸ ਦੇ ਉੱਤੇ ਮੇਰਾ ਨਾਮ ਚੜ੍ਹਿਆ ਹੋਇਆ। ਖੁਸ਼ ਵੀ ਹੋਇਆ ਸੋਚ ਕੇ। ਚਲੋ, ਇੰਨਾ ਦਿਖਾ ਕੇ ਉਹਨੂੰ ਨਾਮ, ਉਹ ਚਲਾ ਗਿਆ। ਮਗਰੋਂ ਉਹਨੇ ਸੋਚਿਆ ਕਿ ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਹਨ, ਉਹਨਾਂ ਦਾ ਨਾਮ ਕਿੰਨੇ ਸੋਹਣੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਕਿੰਨਾ ਪਿਆਰਾ ਪਿਆਰਾ ਲਿਖਿਆ ਹੋਇਆ ਸੀ। ਮੇਰੇ ਪਰਮਾਤਮਾ ਨੇ ਮੇਰਾ ਨਾਮ ਵੀ ਲਿਖ ਰੱਖਿਆ ਸੀ। ਇਹ ਸੋਚ ਕੇ ਖੁਸ਼ ਵੀ ਹੋ ਰਿਹਾ ਸੀ। ਕਈ ਦਿਨਾਂ ਬਾਅਦ ਫਿਰ ਉਹੀ ਪੁਰਸ਼ ਰਜਿਸਟਰ ਲੈ ਕੇ ਫਿਰ ਆਇਆ ਅੱਧੀ ਰਾਤ ਨੂੰ। ਫਿਰ ਉਸ ਨੇ ਪੁੱਛਿਆ ਬੰਦਗੀ ਕਰਨ ਵਾਲੇ ਨੇ, ਹਾਂਜੀ, ਅੱਜ ਕਿਵੇਂ ਆਏ ਹੋ? ਕਹਿਣ ਲੱਗਿਆ ਕਿ ਅੱਜ ਮੈਂ ਉਹਨਾਂ ਦੇ ਨਾਮ ਲੈ ਕੇ ਆਇਆ ਇਸ ਰਜਿਸਟਰ ਦੇ ਵਿੱਚ ਜਿਹਨੂੰ ਪਰਮਾਤਮਾ ਵਾਹਿਗੁਰੂ ਪਿਆਰ ਕਰਦਾ ਹੈ। ਪਹਿਲਾਂ ਤਾਂ ਉਹਨਾਂ ਦੇ ਨਾਮ ਲੈ ਕੇ ਆਇਆ ਸੀ ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਨੇ, ਅੱਜ ਉਹਨਾਂ ਦੇ ਨਾਮ ਲਿਖੇ ਹੋਏ ਨੇ ਇਸ ਰਜਿਸਟਰ ਦੇ ਵਿੱਚ ਜਿਨ੍ਹਾਂ ਨੂੰ ਵਾਹਿਗੁਰੂ ਆਪ ਪਿਆਰ ਕਰਦਾ ਹੈ। ਅੱਛਾ, ਇਹ ਸੁਣ ਕੇ ਉਹਨੇ ਝਟਪਟ ਰਜਿਸਟਰ ਫੜਿਆ, ਦੇਖਿਆ ਕਿ ਸਭ ਤੋਂ ਪਹਿਲਾਂ ਉਸੇ ਬੰਦਗੀ ਕਰਨ ਵਾਲੇ ਦਾ ਨਾਮ ਲਿਖਿਆ ਹੋਇਆ ਸੀ। ਬਹੁਤ ਖੁਸ਼ ਹੋਇਆ ਕਿ ਇਹ ਕੀ ਗੱਲ ਹੈ, ਜਦੋਂ ਬੰਦਗੀ ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਨੇ ਉਸ ਰਜਿਸਟਰ ਵਿੱਚ ਤਾਂ ਮੇਰਾ ਲਾਸਟ ਤੇ ਨਾਮ ਸੀ, ਤੇ ਜਿਨ੍ਹਾਂ ਨੂੰ ਪਰਮਾਤਮਾ ਪਿਆਰ ਕਰਦਾ ਹੈ ਇਸ ਰਜਿਸਟਰ ਦੇ ਵਿੱਚ ਮੇਰੇ ਨਾਮ ਪਹਿਲਾਂ ਕਿਉਂ ਹੈ, ਇਹਦਾ ਕਾਰਨ ਕੀ? ਉਸ ਦਾ ਜਵਾਬ ਬਹੁਤ ਸੋਹਣਾ ਸੀ ਰਜਿਸਟਰ ਲੈ ਕੇ ਆਉਣ ਵਾਲੇ ਦਾ, ਅਜਨਬੀ ਦਾ। ਕਹਿਣ ਲੱਗਿਆ, ਕਿਉਂਕਿ ਭਜਨ ਬੰਦਗੀ ਤਾਂ ਬਹੁਤ ਲੋਕ ਕਰਦੇ ਨੇ, ਪਰਮਾਤਮਾ ਨੂੰ ਪਿਆਰ ਬਹੁਤ ਕਰਦੇ ਨੇ, ਪਰ ਤੂੰ ਪਰਮਾਤਮਾ ਨੂੰ ਪਿਆਰ ਕਰਨ ਦੇ ਨਾਲ ਨਾਲ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ, ਇਨਸਾਨੀਅਤ ਨੂੰ, ਮਨੁੱਖਤਾ ਨੂੰ, ਜੀਵ ਜੰਤ ਨੂੰ, ਸਭ ਨੂੰ ਪਿਆਰ ਕਰਦਾ ਹੈ। ਇਸ ਕਰਕੇ ਪਰਮਾਤਮਾ ਸਭ ਤੋਂ ਵੱਧ ਤੈਨੂੰ ਪਿਆਰ ਕਰਦਾ ਹੈ, ਕਿਉਂਕਿ ਸਾਰੇ ਸੰਸਾਰ ਵਿੱਚ ਵਾਹਿਗੁਰੂ ਨੂੰ ਦੇਖਣਾ, ਵਾਹਿਗੁਰੂ ਦੀ ਸ੍ਰਿਸ਼ਟੀ ਨੂੰ ਪਿਆਰ ਕਰਨਾ, ਕਰਤਾ ਭਾਵ ਉਹਦੇ ਵਿੱਚ ਦੇਖਣਾ ਕਿ ਵਾਹਿਗੁਰੂ ਰਮਿਆ ਹੋਇਆ ਹੈ। ਇਸ ਕਰਕੇ ਤੂੰ ਅੱਧੀ ਰਾਤ ਨੂੰ ਵੀ ਤੇਰੇ ਕੋਲ ਕੋਈ ਆਵੇ, ਤੂੰ ਬੜੇ ਪਿਆਰ ਦੇ ਨਾਲ ਨੀਵਾਂ ਹੋ ਕੇ ਮਿਲਦਾ ਹੈ, ਤੇਰੇ ਵਿੱਚ ਹਉਮੈ ਨਹੀਂ, ਸਭ ਨੂੰ ਆਪ ਤੋਂ ਵੱਡਾ ਸਮਝਦਾ ਹੈ, ਤੇਰੇ ਅੰਦਰ ਨਿਮਰਤਾ ਹੈ। ਇਸ ਕਰਕੇ ਤੈਨੂੰ ਪਰਮਾਤਮਾ ਸਭ ਤੋਂ ਵੱਧ ਪਿਆਰ ਕਰਦਾ ਹੈ। ਇਸ ਕਰਕੇ ਤੇਰਾ ਨਾਮ ਸਭ ਤੋਂ ਪਹਿਲਾਂ ਲਿਖਿਆ ਹੋਇਆ ਹੈ। ਇਨਸਾਨੀਅਤ ਨੂੰ ਪਿਆਰ ਕਰਨਾ ਵੀ ਵਾਹਿਗੁਰੂ ਨੂੰ ਪਿਆਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।